ਮਾਫ ਕਰਿਓ, ਸੋਮਵਾਰ ਕਿਤੇ ਹੋਰ, ਮੰਗਲਵਾਰ ਹੋਰ, ਵੀਰਵਾਰ ਹੋਰ, ਸ਼ਨੀਵਾਰ ਕਿਤੇ ਹੋਰ। ਤੇ ਫਿਰ ਹੁਣ ਗੁਰੂ ਕੀ ਕਰੇ ਭਾਈ? ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮੈਂ ਚੂਕ। ਤੂੰ ਸ਼ਨੀਵਾਰੀ ਤੇਲ ਵੀ ਪਾਈ ਜਾਂਦਾ, ਮੰਗਲਵਾਰੀ ਕਿਸੇ ਹੋਰ ਨੂੰ ਵੀ ਮਨਾਈ ਜਾਂਦਾ, ਵੀਰਵਾਰ ਕਿਸੇ ਕਬਰ ਤੇ ਹੀ ਮੱਥਾ ਟੇਕੀ ਜਾਂਦਾ, ਸੋਮਵਾਰ ਕਿਸੇ ਦਾ ਵਰਤ ਵੀ ਰੱਖੀ ਜਾਂਦਾ, ਤੇ ਕਾਲੇ ਧਾਗੇ ਵੀ ਕਿਸੇ ਦੇ ਹੱਥ ਤੇ ਬੰਨ੍ਹੇ ਹੋਏ ਨੇ। ਹੁਣ ਗੁਰੂ ਕੀ ਕਰੇ ਬਈ? ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ, ਜਿਉ ਬਾਂਸ ਬਜਾਈਐ ਫੂਕ। ਤੈਨੂੰ ਵਿਸ਼ਵਾਸ ਹੋਣਾ ਚਾਹੀਦਾ। ਅੱਛਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਹੋ? ਕੀ ਇਕੱਲਾ ਗੁਰੂ ਮੰਨਣ ਨਾਲ ਅਸੀਂ ਕਹਿ ਦਾਂਗੇ ਕਿ ਸਾਡਾ ਗੁਰੂ ਹੈ? ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ ਨੇ, ਪਹਿਲਾਂ ਉਹ ਮੰਨਣੀ ਪੈਣੀ ਹੈ। ਇਹ ਨਹੀਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ, ਪਹਿਲਾਂ ਗੁਰੂ ਦੀ ਮੰਨੋ। ਜਿਹੜਾ ਗੁਰੂ ਦੀ ਮੰਨਦਾ ਹੈ, ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ। ਜਿਹੜਾ ਗੁਰੂ ਦੀ ਮੰਨਦਾ ਹੈ, ਉਹ ਗੁਰੂ ਦਾ ਸਿੱਖ ਹੈ। ਜਿੱਦਾਂ ਕਈ ਵਾਰ ਅਸੀਂ ਗੁਰੂ ਨੂੰ ਮੰਨਦੇ ਹਾਂ ਜੀ, ਪਰ ਗੁਰੂ ਦੀ ਨਹੀਂ ਮੰਨਦੇ, ਫਿਰ ਸਿੱਖ ਥੋੜ੍ਹੀ ਹੋਏ। ਗੁਰੂ ਨੂੰ ਮੰਨਦੇ ਆ, ਪਰ ਗੁਰੂ ਦੀ ਨਹੀਂ ਮੰਨਦੇ, ਫਿਰ ਸਿੱਖ ਥੋੜ੍ਹੀ।